ਸਾਡਾ ਚੈਲੰਜ ਆ, ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ, ਜਾਂ ਜਿਹਨੇ ਜੋ ਕਰਨਾ ਕਰ ਲਵੇ। ਅਸੀਂ ਕਿਤੇ ਲੰਡੂ ਮੰਜੂ ਨੂੰ ਜਿੱਤੇ ਫਿਰਦੇ, ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ। ਪਰਚੇ ਪਹਿਲਾਂ ਚਾਰ ਨੇ ਜੇ ਹੋਰ ਹੋ ਜੂ ਸਾਨੂੰ ਕੋਈ ਪਰਵਾਹ ਨਹੀਂ।
ਨਾ ਅਸੀਂ ਆਏ ਕੁੱਤੇ ਬੰਦਿਆਂ ਤੋਂ ਡਰਦੇ ਆਂ। ਜੇ ਪੈਸੇ ਦੀ ਘਮੇਰ ਹੋਊਗੀ ਫੋਰਚੂਨਰ ਦੀ ਵਿੱਚੇ ਫੂਕ ਦਾਂਗੇ ਫੋਰਚੂਨਰ ਦੇ ਅੱਗ ਲਾ ਕੇ। ਜੇ ਦੱਲਾ ਉਰੇ ਇਹ ਜਰਦੇ ਦੀ ਇਜਾਜ਼ਤ ਦਊਗਾ, ਇਹਦਾ ਮਲੀਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ।
ਉਹ ਸਾਡੇ ਹੀ
ਬਾਬਾ ਜੀ ਆਹ ਦੇਖੋ, ਤੰਬਾਕੂ ਰੋਕ ਰਿਹਾ, ਸਾਨੂੰ ਚੈਲੰਜ ਕਰ ਰਿਹਾ ਹੈ। ਜੇ ਗੁਰੂ ਘਰ ਦੇ ਉਰੇ ਮਹਾਰਾਜ ਦੇ ਆਹ ਢੇਰੀਆਂ ਲੱਗੀਆਂ ਹੋਈਆਂ ਨੇ, ਕਹਿੰਦਾ ਤੁਸੀਂ ਇਹ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਚੋਂ ਕੱਢ ਕੇ।
ਬਹੁਤ ਮਾੜੀ ਗੱਲ ਹੈ। ਹਾਂ, ਦੇਖ ਲਿਆ, ਆ ਦੇਖ ਲਿਆ, ਦੇਖ ਲਿਆ, ਦੇਖ ਲਿਆ ਜੀ। ਹਾਂਜੀ,
ਕਹਿੰਦਾ ਇਹ ਬਹੁਤ ਵਧੀਆ ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ 'ਚ ਲੈ ਕੇ ਜਾਂਦੇ ਨੇ।
ਹਾਂ,
ਆਹ ਮਨਾਣੇ ਵਾਲਾ ਕਹਿ ਰਿਹਾ ਬਹੁਤ ਵਧੀਆ, ਸਾਡਾ ਉਰੇ ਤੋਂ ਸ਼ਲੋਤਰ ਲੈ ਕੇ ਗਿਆ ਚੱਕ ਕੇ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਖਾਂਦਾ ਹੋਊਗਾ
ਹਾਂਜੀ,
ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਇਹੋ ਜਿਹੇ ਨਾ ਉਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਉਰੇ ਤਮਾਕੂ ਨੂੰ ਪ੍ਰਮੋਟ ਕਰਦੇ ਨੇ।
ਇਹਨਾਂ ਨਾਲ, ਇਹਨਾਂ ਦਾ ਲੰਗਰ ਨਹੀਂ ਜਿਹੜਾ ਨਸ਼ਾ ਸਾਡਾ ਸ਼ਾਸਤਰ ਖੋਹ ਕੇ ਲਾਇਆ, ਸਾਡਾ ਸ਼ਾਸਤਰ ਲੈ
ਉਹ ਉਹ ਜਿਹੜਾ ਮੁੱਛੜ ਆ ਨਾ, ਉਹ ਸ਼ਾਤਰ ਉਹਦੇ ਦੇ ਕੇ ਜਾਊਗਾ ਆਪਣੇ ਆਪ, ਆਪਣੇ ਆਪ ਲੈ ਕੇ ਜਾਊਗਾ ਉਹ।
ਆ, ਜਿਹੜਾ ਸ਼ਾਸਤਰ ਖੋਹ ਅਸੀਂ ਉਹ ਸ਼ਾਸਤਰ ਲੈ ਕੇ ਰਹਾਂਗੇ। ਉਹਨੂੰ ਕਹੇ ਤਿਆਰ ਬਰ ਤਿਆਰ ਰਹੇ।
ਉਹਨੂੰ ਕਹ ਬੰਦਿਆਂ ਵਾਂਗ ਉਰੇ ਦੇ ਜਾ।
ਉਹਨਾਂ ਨੇ ਉਹਨੂੰ ਕਹੇ, ਅਸੀਂ ਉਹਨੂੰ ਦੇਖਿਆ, ਉਹ ਕੱਲ ਵੀ ਬੋਲਦਾ ਨਹੀਂ।
ਅਸੀਂ ਸੁਨੇਹਾ ਦੇਣ ਲੱਗੇ ਆ ਫੌਜ ਨੂੰ, ਉਹਨੂੰ ਕਹ ਬੰਦਿਆਂ ਵਾਂਗ ਆਇਆ।
ਅਸੀਂ ਕੱਲ ਵੀ ਉਹਨੂੰ ਬੇਨਤੀ ਕਰੀ ਆ, ਹੁਣ ਉਹਨੂੰ ਹੁਣ ਉਹਨੂੰ ਸੌਦਾ ਲੱਗੂਗਾ ਹੀ ਲੱਗੂਗਾ।
ਅਸੀਂ ਘੋੜੇ ਬੰਨ੍ਹਣੇ ਨੇ ਲੰਗਰ ਜਾ ਕੇ।
ਉਹਨੂੰ ਜਿੱਥੇ ਮਰਜ਼ੀ ਉਹਨੂੰ ਕਰੋ, ਉਹਨੂੰ ਖਾਲਸਾ ਪੰਥ ਛੱਡਦਾ ਨਹੀਂ।
ਉਹਨੂੰ ਕਹ ਜਿਹਦਾ ਜ਼ੋਰ ਲਾਉਣਾ ਲਾ ਲਵੇ ਮੋਹਾਲੀ ਚ, ਜਿਹਦਾ ਲਾਉਣਾ ਲਾ ਲਵੇ।
ਉਹਨੇ ਖਾਲਸਾ ਪੰਥ ਨੇ ਮੱਥਾ ਲਾਇਆ, ਉਹ ਖਾਲਸਾ ਪੰਥ ਤੈਨੂੰ ਛੱਡਦਾ ਨਹੀਂ ਓਏ। ਆ ਰਿਹਾ ਚੜ ਕੇ, ਤੇਰੇ ਹੁਣ ਚੜ ਕੇ ਆ ਰਿਹਾ।
ਉਹਨੂੰ ਵੱਢਾਂਗੇ, ਜਿਹੜਾ ਚੜ ਕੇ ਆਊਗਾ ਬੰਦੂਕ ਵੱਢਾਂਗੇ।
ਇਹ ਸਾਡਾ ਚੈਲੰਜ ਆ ਤੈਨੂੰ ਓਏ।
ਚੱਲ ਉਹਨੂੰ ਸੁਨੇਹਾ ਦੇ
ਕੀ ਗੱਲ ਹੋ ਗਈ ਬਾਬਾ ਜੀ, ਕੀ ਗੱਲ?
ਬਾਬਾ ਜੀ, ਤਮਾਕੂ ਵਾਲਿਆਂ ਨੇ ਮਦਦ ਕਰਦੇ ਨੇ ਇਹ।
ਅੱਛਾ,
ਇੱਥੇ ਜਿਹੜਾ ਨਸ਼ਾ ਵੇਚਦੇ ਉਹਨਾਂ ਦੀ ਮਦਦ ਕਰਦੇ ਨੇ। ਸਾਡੇ ਸਾਡੇ ਸ਼ਾਸਤਰ ਖੋਹ ਕੇ ਮੈਂ ਅਸੀਂ ਲੈਣਾ, ਅਸੀਂ ਦੂਰੋਂ ਲੈਣਾ ਸੀ, ਆ ਨਹੀਂ ਲੈਣਾ, ਅਸੀਂ ਲੈ ਕੇ ਰਖਾਵਾਂ, ਅਸੀਂ ਆਪੇ ਲੈ ਲਾਂਗੇ,
ਸ਼ਾਸਤਰ ਲੈ ਕੇ ਗਿਆ, ਸ਼ਾਸਤਰ ਨਹੀਂ ਹੈਗਾ ਸਾਡਾ ਉਹ।
ਓ ਚੱਲੋ ਵੀਰ, ਤੁਸੀਂ ਸਾਰੇ ਚੱਲੋ। ਕੀ
ਅਸੀਂ ਆਪੇ ਲੈ ਲਾਂਗੇ, ਅਸੀਂ ਲੈਣ ਜਾਣਦੇ ਹਾਂ।
ਚਲੋ ਵੀ ਚਲੋ, ਚਲੋ ਵੀ ਤੁਸੀਂ
ਅਸੀਂ ਸਾਡੇ ਕੋਲ ਸ਼ਾਸਤਰ ਲੈ ਕੇ ਨਾ ਆਇਓ, ਅਸੀਂ ਆਪੇ ਲੈ ਕੇ ਆਵਾਂਗੇ, ਅੰਦਰ ਵੜ ਕੇ ਲੈ ਕੇ ਆਵਾਂਗੇ ਅੰਦਰ।
ਕਾਹਦੇ ਕਾਹਦੇ ਸ਼ਾਸਤਰ ਲੈ ਕੇ ਆਪ ਤੁਹਾਡੇ ਤੋਂ ਲੈ ਗਈ ਸ਼ਾਸਤਰ?
ਸਾਤੋਂ ਇਹਨਾਂ ਨੇ ਆਹ ਲੰਗਰ ਵਾਲੇ ਖੋਹ ਕੇ ਲੈ ਕੇ ਸਾਤੋਂ।
ਆ ਲੰਗਰ ਵਾਲੇ
ਅੱਛਾ, ਹਾਂ,
ਹਾਂ।
ਮੈਨੂੰ ਇੱਕ ਵਾਰ ਜਾ ਕੇ ਆਉਣਾ।
ਨਹੀਂ ਬਾਬਾ, ਅਸੀਂ ਆਪਣੀ ਹਿੰਮਤ ਨਾਲ ਲਵਾਂਗੇ ਹੁਣ।
ਓਏ ਅਸੀਂ ਆਪਣੀ ਜੁੱਤ ਲੈ ਲਵਾਂਗੇ ਯਾਰ, ਕਮਾਲ ਦੀ ਗੱਲ ਹੈ।
ਉਹ ਚਾਚਾ ਮੈਂ ਨਾ ਚੈਲੰਜ ਕਰਦਾ, ਉਹ ਉਹਨੂੰ ਕਹਦਾ ਜਿੱਥੇ ਮਰਜ਼ੀ ਰੁਕ ਜਾ।
ਠੀਕ ਹੈ। ਨਹੀਂ, ਖੋ ਕੇ ਕਿਵੇਂ ਲੈ ਗਈ ਸ਼ਾਸਤਰ ਮਤਲਬ?
ਅਸੀਂ ਇੱਥੇ ਸੌਦਾ ਲਾਉਂਦੇ ਸੀਗੇ ਜਿਹੜਾ ਤੰਬਾਕੂ ਵਾਲੇ ਨੇ, ਉਹ ਸਾਡੇ ਸ਼ਾਸਤਰ ਖੋਲ੍ਹ ਉਹਨਾਂ ਨੇ ਆ ਕੇ,
ਗ- ਹਾਂਜੀ। ਹਾਂਜੀ। ਅੱਛਾ ਜੀ, ਤੁਸੀਂ ਰੋਕ ਰਹੇ ਸੀ ਜਿਹੜੇ?
ਅਸੀਂ ਰੋਕ ਰਹੇ ਜੀ ਉਹਨਾਂ ਨੂੰ।
ਠੀਕ ਹੈ, ਠੀਕ ਹੈ,
ਹਾਂਜੀ, ਇਹ ਸਾਡੇ ਸਰਦਾਰ ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ। ਇਹ ਸਾਡੇ ਤਾਂ ਹੀ ਬੇਅਦਬੀਆਂ ਹੁੰਦੀਆਂ ਨੇ। ਜੇ ਨਹੀਂ ਸਾਡੇ ਬੇਅਦਬੀਆਂ ਨਾ ਹੁਣ, ਜੇ ਸਾਡੇ
ਠੀਕ ਹੈ,
ਇਹ ਬੇਅਦਬੀ ਵਾਲੇ ਕਰਾ ਰਿਹਾ ਏ।
ਲੱਡੂ ਆ, ਸਾਡੇ ਲੰਡਰ ਆਹ ਲੰਡਰ ਇਹੋ ਜਿਹੇ ਆਹ ਮਸੰਦ, ਆਹ ਮਸੰਦ ਸਾਡੇ ਇਹੋ ਜਿਹੇ
ਆ ਮਨਾਣੇ ਪਿੰਡ ਦਾ ਬਾਬਾ ਜੀ ਇੱਕ ਸਾਹਮਣੇ ਮੁੱਛੜ, ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ, ਗਲਤ ਕਰ ਰਹੇ ਹੋ।
ਠੀਕ ਹੈ ਜੀ।
ਵੀ ਜੇ ਅਸੀਂ
ਮੇਰੀ ਗੱਲ ਸੁਣੋ, ਅਸੀਂ ਜਰਦੇ ਨੂੰ ਵੀ ਰੋਕਦੇ, ਜਰਦੇ ਦੀ ਪੁੜੀਆਂ ਕਢਾਓ ਬਾਈ।
ਆਹ ਰੱਖ ਬਈਆਂ, ਆਹ ਰੱਖ
ਨਹੀਂ ਨਹੀਂ ਫੇਰ ਉਹ ਕਦ ਵਾਸਤੇ ਆਇਆ ਸੀ ਸਾਡੇ ਕੋਲ?
ਜਰਦੇ ਦੀਆਂ ਪੁੜੀਆਂ ਕਢਾਓ, ਪਰ ਕਿਸੇ ਨੂੰ ਕਿਸੇ ਕਿਸੇ ਨੂੰ ਕੁੱਟੋ ਨਾ ਬਾਈ।
ਉਹ ਮੂੰਹ ਨਾਲ ਦੀ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ?
ਹਾਂ,
ਵੀਰੇ, ਮੂੰਹ ਨਾਲ ਗੱਲ
ਉਹ ਸ਼ਲੋਤਰ ਲੈ ਕੇ ਜਾਊਗਾ, ਕੀ ਮਤਲਬ ਆ ਉਹਦਾ?
ਅਸੀਂ ਬਹਿ ਕੇ ਹੀ ਕਰ ਰਹੇ ਆ ਵੀਰੇ।
ਉਹਨੂੰ ਦੱਸ ਦੀ ਕਿ ਸ਼ਲੋਤਰ ਆਪਣੇ ਆਪ ਲੈ ਕੇ ਜਾਊਗਾ। ਨਹੀਂ ਆਏ ਅਸੀਂ ਘੋੜੇ ਲੈ ਕੇ, ਦੱਸਦੇ ਆ ਉਹਨੂੰ।
ਆਹ ਵੇ ਘੋੜੇ ਸਾਡੇ, ਘੋੜੇ ਸਾਡੇ ਦੂਰ ਨਹੀਂ, ਠੀਕ ਹੈ।
ਉਹਨੂੰ ਸੁਨੇਹਾ ਦੇ ਜਾ ਕੇ, ਤੂੰ ਕਹਾ ਆ ਗਏ ਸੀ।
ਇੱਥੇ ਖੂਨ ਖਰਾਬਾ, ਖੂਨ ਖਰਾਬਾ ਹੋਊਗਾ।
ਕੋਈ ਗੱਲ ਨਹੀਂ, ਨਾਲ ਹੈ।
ਉਹਨੂੰ ਬੰਦਿਆਂ ਵਾਂਗੂ ਕਹਦੇ ਆ ਕੇ ਮਾਫੀ ਮੰਗੇ।
ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ? ਉਹਨੂੰ ਪੁੱਛ ਕੋਈ ਖਾਲਸਾ ਬਾਬਰ ਹੈਗੀ ਆ, ਖਾਲਸਾ ਪੰਥ ਕੋਲ ਹੈਗੀ ਆ।
ਵੀਰੇ, ਮੈਂ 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 ਮੰਨਦਾ ਵੀਰੇ ਪਾਵਰ ਆ, ਪਰ ਆਪਾਂ ਕਰੇ ਆਪਾਂ ਆਪਣੇ ਦਿਨ ਕਿਹੜੇ ਚੱਲਦੇ, ਆਪਾਂ ਕੀ
ਹਾਂ
ਚੱਲ ਬਾਬਾ।
ਇਹ ਕੀ ਕਰ ਰਿਹਾ, ਤੁਹਾਨੂੰ ਇਹ ਨਹੀਂ ਲੱਗਦਾ?
ਹੈਲੋ ਬਾਈ,
ਉਹ ਵੀਰੇ ਜਰਦਾ
ਇਹਨੂੰ ਕੁੱਤਾ ਨੂੰ ਇਹਨੂੰ ਕੁੱਟਿਆ ਵੀ ਜਰਦਾ ਕਢਾ ਰਹੇ ਨੇ।
ਤੁਹਾਡੇ ਵਰਗੇ ਇਹਨਾਂ ਨੂੰ
ਕਢਾਓ, ਮੈਂ ਕਹਿੰਦਾ ਕਢਾਓ ਯਾਰ।
ਹੋਰ ਕਿਹਨੂੰ ਕੁੱਟਿਆ? ਕਿਹਨੂੰ ਦੱਸੋ, ਕਿਹਨੂੰ ਬੁਲਾਇਆ ਸੀ ਫਾਲਤੂ?
ਕਿਸੇ ਨੂੰ ਨਹੀਂ ਕੁੱਟਿਆ ਤੂੰ ਬਾਈ।
ਬਿਨਾਂ ਜਰਦੇ ਤੋਂ ਕਿਹਨੂੰ ਬੁਲਾਇਆ ਸੀ ਫਾਲਤੂ?
ਬਾਈ ਗੱਲ ਸੁਣ, ਗੱਲ ਛੱਡ।
ਚਲੋ ਜੀ, ਇੱਧਰ ਹੋ ਬੱਬੂ।
ਕੰਮ ਕੀਤਾ ਮਾੜਾ ਨਹੀਂ ਕੀਤਾ, ਕਢਾਉਂਦੇ ਰਹੇ ਬਾਬਾ।
ਅੰਦਰ ਬਹਿ ਕੇ
ਠੀਕ ਹੈ ਜੀ, ਤੁਸੀਂ ਜਿਹੜਾ ਤੰਬਾਕੂ ਲੈ ਕੇ ਆਉਂਦੇ ਨੇ ਉਹ ਰੋਕ ਰਹੇ ਹੋਗੇ, ਬਹੁਤ ਵਧੀਆ ਗੱਲ ਹੈ।
ਅਸੀਂ ਆਹ ਦੇਖੋ ਜੀ, ਆਹ ਦੇਖੋ, ਆਹ ਤਮਾਕੂ ਤਮਾਕੂ ਆ, ਬੀੜੀਆਂ ਤਮਾਕੂ ਆਹ ਤੁਹਾਡੇ ਸਾਹਮਣੇ ਦੇਖੋ। ਇਹ ਉਰੇ
ਲਓ ਜੀ, ਆਹ ਤੰਬਾਕੂ ਬਾਬਾ ਜੀ ਨੇ ਆਹ- ਆਹ ਇੱਕ ਗੱਲ ਦੇਖੋ, ਬਾਈ ਵਗ ਗਿਆ ਉਧਰ, ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤੰਬਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ।
ਉਹ ਮਲਾਣੇ ਪਿੰਡ ਦਾ, ਮਲਾਣੇ ਪਿੰਡ ਦਾ।
ਆਹ ਦੇਖੋ, ਸ਼ਰਮ ਨਹੀਂ ਆਉਂਦੀ ਲੋਕਾਂ ਨੂੰ, ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ, ਬਹੁਤ ਮਾੜੀ ਗੱਲ ਆ ਇਹ। ਤੇ ਆਹ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਕੋਈ ਨਾ ਦੇ ਜਾਣਗੇ, ਦੇ ਜਾਣਗੇ ਜੀ।
ਮਲਾਣਾ ਮਲਾਣਾ ਆਹ ਲੰਗਰ ਵਾਲੇ।
ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸ਼ਾਸਤਰ ਤਾਂ ਦੇ ਜਾਣਗੇ ਤੁਹਾਡੇ।
ਮਲ-
ਤੇ ਆਹ ਤੁਸੀਂ ਬਹੁਤ ਵਧੀਆ ਦੇਖੋ ਯਾਰ, ਹੁਣ ਇੰਨੇ ਬੰਦੇ ਖੜੇ ਆ, ਆਪਾਂ ਤਾਂ ਬਹੁਤ ਮਾੜੀ ਗੱਲ ਆ, ਮੈਂ ਤਾਂ ਦੇਖਿਆ ਨਹੀਂ।
ਇੱਕ ਬੇਨਤੀ ਹੋਰ ਆ, ਸਾਡੇ ਮਾਮਲੇ 'ਚ ਕੋਈ ਵੀ ਨਾ ਆਵੇ, ਅਸੀਂ ਉਹੀ punjabi ਨਾ ਕਰਾਂਗੇ, ਉਹੀ ਭਈਏ ਨਾ ਕਰਾਂਗੇ। ਕਿਸੇ ਨਾਲ ਬਦਸਲੂਕੀ ਨਹੀਂ ਕਰੀ ਜਾਊਗੀ, ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ। ਜਿਹੜਾ ਕੋਈ ਵੀ ਕਿਸੇ ਫਤਿਹਗੜ੍ਹ ਸਾਹਿਬ ਨਾਲ ਨਜਾਇਜ਼ ਕਰਦਾ, ਉਹਨਾਂ ਸਾਡੇ ਕੋਲ ਆ ਜਾਓ, ਅਸੀਂ ਉਹਨਾਂ ਇਨਸਾਫ ਅਸੀਂ ਕਰਾਂਗੇ।
ਠੀਕ ਹੈ,
ਜੇ ਕਿਸੇ ਨਾਲ ਕੋਈ ਨਜਾਇਜ਼ ਕਰਦਾ, ਅਸੀਂ ਇਹ ਵਾਅਦਾ ਕਰਦੇ ਹਾਂ, ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ।
ਪਰ ਆਹ ਬਹੁਤ ਮਾੜੀ ਗੱਲ ਆ ਜੀ।
ਪਰ ਨਸ਼ੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ, ਚਾਹੇ ਕੋਈ ਵੀ punjabi ਆ ਚਾਹੇ ਭਈਆ, ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਹੈਗਾ, ਚਾਹੇ ਕੋਈ ਵੀ ਆ।
ਦੇਖੋ।
ਕਿਹੜਾ ਚੈਨਲ ਆ ਵੀਰੇ?